ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gurwinder dairy farm page ਤੇ YouTube channel ਤੇ। ਆਪਾਂ ਖੜੇ ਹਾਂ ਰਾਮਪੁਰੇ ਤੇ ਗਾਈਆਂ ਤੁਹਾਨੂੰ ਦਿਖਾ ਰਹੇ ਹਾਂ ਪੂਰੀਆਂ। ਇੱਕ ਗਾਂ ਦਾ ਆਪਾਂ ਇਹਦਾ Treatment ਕਰਿਆ ਤੇ ਇਹਦੀ ਕਰੀ ਏ ਆਈ। ਦੇਖੋ ਬਰੀਡ, ਇਹਨੂੰ ਕਿਹਾ ਜਾਂਦਾ ਨਸਲ, ਇਹਨੂੰ ਕਿਹਾ ਜਾਂਦਾ ਬਰੀਡ। ਇਸ ਤਰ੍ਹਾਂ ਇਹ ਚੀਜ਼ ਤੇ ਕੰਮ ਕਰੋ ਬਾਈ। ਜੇ ਇਹਨਾਂ ਚੀਜ਼ਾਂ ਤੇ ਕੰਮ ਕਰੋਗੇ ਤਾਂ ਫਿਰ ਤੁਸੀਂ ਇਹ ਸਮਝੋ, ਦੇਖੋ ਇਹਨਾਂ ਚੀਜ਼ਾਂ ਤੇ ਨਸਲ ਤੇ ਨਸਲ ਦਾ ਸੁਧਾਰ ਜ਼ਰੂਰ ਕਰੋ। ਤੇ ਚੰਗੀਆਂ ਗਾਈਆਂ ਬਾਈ ਨੇ ਜਿਵੇਂ ਤਿਆਰ ਕਰੀਆਂ ਆਹ ਹੈਗੀਆਂ। ਆਹ ਬੈਠ ਕਹਿੰਦੇ ਜੀ ਤੁਸੀਂ ਜੀ ਆਪਣਾ ਵਾਰਡ ਬੈਠ ਦੀ। ਅੱਛਾ, ਇਹ ਕਿਹੜੇ ਦੀ ਹੈ, ਸੀਮਨ ਦੀ ਹੈ? ਇਹ ਜ਼ੈਲੇ ਦੀ। ਹਾਂ ਠੀਕ ਆ, ਬਹੁਤ ਚੰਗੇ ਬੱਚੇ ਆਏ ਆ ਬਾਈ। ਬਾਈ ਨੇ ਜਿਹੜਾ ਇਹ ਸੀਮਨ ਲਾਇਆ ਸੀ। ਤੇ ਇਸ ਤਰ੍ਹਾਂ ਬਰੀਡ ਤੇ ਕੰਮ, ਨਸਲ ਦਾ ਸੁਧਾਰ ਕਰੀ ਚੱਲੋ। ਤੇ ਬਾਕੀ ਜਿਸ ਤਰ੍ਹਾਂ ਇਹਨਾਂ ਨੇ ਕਰਿਆ ਹੋਇਆ, ਤੇ ਇਸ ਤਰ੍ਹਾਂ ਤੁਹਾਨੂੰ ਵੱਛੀਆਂ ਵੀ ਦਿਖਾਉਣਾ। ਤੇ ਫਾਰਮ ਆ ਜਿਹੜਾ, ਅੱਛਾ ਦੇਖੋ ਆਹ ਜੀ, ਆਹ ਆਹ ਵਰਲਡ ਵਾਈਡ ਦੀ ਵੱਛੀਆਂ ਦੇਖੋ ਹੈਗੀਆਂ ਨਾ ਗਾਈਆਂ, ਜਿਵੇਂ ਕਹਿੰਦੇ ਆ ਵੀ ਤੇਲ ਮਲਿਆ ਹੁੰਦਾ ਪਿੰਡੇ ਤੇ, ਉਹ ਚੀਜ਼ ਆ ਸਾਰੀ। ਇਹ ਬਾਈ ਨਸਲ ਦੀ ਦੇਣ ਆ, ਬਰੀਡ ਦੀ ਦੇਣ ਆ। ਇਹਨਾਂ ਕੋਲੇ ਪਹਿਲਾਂ ਵੀ ਆਪਾਂ ਗਾਈਆਂ ਰਹਿੰਦੀਆਂ ਨੇ ਸੀ, ਪੰਜ ਸੱਤ ਸਾਲ ਪੁਰਾਣੇ, ਪੰਜ ਸਾਲ ਹੋ ਗਏ ਸੀ, ਉਹ ਆਪਾਂ ਜਿਹੜਾ Treatment ਕਰਿਆ ਸੀ, ਫਿਰ ਗੱਭਣਾਂ ਹੋਈਆਂ। ਦੇਖੋ ਇਸ ਤਰ੍ਹਾਂ ਤੁਹਾਨੂੰ ਕਰਨੀਆਂ ਇਹ ਘਰੇ ਹੀ ਤਿਆਰ ਪੈਣੀਆਂ। ਜੇ ਤੁਸੀਂ ਕਹੋਗੇ ਕੱਲ੍ਹ ਨੂੰ ਤੁਹਾਨੂੰ ਕੋਈ ਦੇ ਦੂਗਾ ਜਾਂ ਉਹ ਕਰੂਗਾ। ਆਹ ਦੇਖੋ ਛੋਟੀਆਂ ਵੱਛੀਆਂ ਇਹਨਾਂ ਦੀ, ਛੋਟੀਆਂ ਦੀ ਜਿਹੜੀ ਇਹਨਾਂ ਨੇ ਸੇਵਾ ਸੰਭਾਲ ਪੂਰੀ, ਫੀਡ ਸਾਇਲੇਜ, ਇਸ ਤਰ੍ਹਾਂ ਛੋਟੀਆਂ ਤੋਂ ਨਾਲ ਖੁੱਲ੍ਹੀਆਂ ਪਾਣੀ ਪੀਣ ਨੂੰ। ਛੋਟੀਆਂ ਨੂੰ ਤਿਆਰ ਕਰੋ, ਬਸ ਵੱਛੀਆਂ ਤਿਆਰ ਕਰੋ ਤੇ ਫਾਰਮ ਤੁਹਾਡਾ ਵਧੀਆ ਅੱਗੇ ਗਰੋਥ ਕਰੂਗਾ। ਜੇ ਕੱਲ੍ਹ ਨੂੰ ਤੁਸੀਂ ਕਹੋਗੇ ਵੀ ਆਪਾਂ ਲੋਨ ਲੈ ਲਿਆ, ਵੱਡਾ ਲੋਨ ਲੈ ਕੇ ਆਪਾਂ ਫਾਰਮ ਚਲਾਉਣੇ ਆ, ਉਹ ਚੀਜ਼ਾਂ ਅੱਗੇ ਨਹੀਂ ਲੈ ਕੇ ਜਾਂਦੀਆਂ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।